ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਕਹਾਣੀ ਸੁਣਾਉਂਦਾ ਹਾਂ ਜੋ ਸਾਨੂੰ ਜ਼ਿੰਦਗੀ ਦਾ ਇੱਕ ਅਹਿਮ ਸਬਕ ਸਿਖਾਉਂਦੀ ਹੈ। ਇੱਕ ਪਿੰਡ ਵਿੱਚ ਇੱਕ ਗੁਰਮੁਖ ਪਰਿਵਾਰ ਰਹਿੰਦਾ ਸੀ। ਉਸ ਪਰਿਵਾਰ ਨੇ ਆਪਣੇ ਘਰ ਦੇ ਚੁਬਾਰੇ ਵਿੱਚ ਇੱਕ ਸਾਧੂ ਨੂੰ ਥਾਂ ਦਿੱਤੀ ਹੋਈ ਸੀ। ਉਹ ਪਰਿਵਾਰ ਪੂਰੀ ਸ਼ਰਧਾ ਨਾਲ ਸਾਧੂ ਦੀ ਸੇਵਾ ਕਰਦਾ, ਦਿਨ ਵਿੱਚ ਤਿੰਨ ਵਾਰ ਪ੍ਰਸ਼ਾਦਾ ਪਾਣੀ ਚੁਬਾਰੇ ਵਿੱਚ ਪਹੁੰਚਾਉਂਦਾ। ਸਾਧੂ ਪ੍ਰਸ਼ਾਦਾ ਛਕ ਕੇ ਬਰਤਨ ਬਾਹਰ ਰੱਖ ਦਿੰਦਾ ਅਤੇ ਚੁਬਾਰੇ ਵਿੱਚ ਜਾ ਕੇ ਅੰਦਰੋਂ ਕੁੰਡੀ ਲਾ ਲੈਂਦਾ। ਪਰਿਵਾਰ ਇਹ ਸੋਚ ਕੇ ਖੁਸ਼ ਸੀ ਕਿ ਸਾਧੂ ਅੰਦਰ ਬੈਠ ਕੇ ਭਗਤੀ ਅਤੇ ਸਿਮਰਨ ਵਿੱਚ ਆਪਣਾ ਵਕਤ ਗੁਜ਼ਾਰਦਾ ਹੈ। ਇਸ ਤਰ੍ਹਾਂ ਕਈ ਸਾਲਾਂ ਬੱਧੀ ਉਹ ਸਾਧੂ ਦੀ ਸੇਵਾ ਕਰਦੇ ਰਹੇ। ਫਿਰ ਇੱਕ ਦਿਨ ਉਸ ਸਾਧੂ ਦਾ ਅੰਤ ਸਮਾਂ ਆ ਗਿਆ ਅਤੇ ਉਹ ਪਰਲੋਕ ਸਿਧਾਰ ਗਿਆ। ਪਰਿਵਾਰ ਨੇ ਬਹੁਤ ਸਤਿਕਾਰ ਨਾਲ ਉਸ ਸਾਧੂ ਦਾ ਸੰਸਕਾਰ ਕੀਤਾ। ਕੁਝ ਸਾਲਾਂ ਬਾਅਦ ਉਸ ਪਰਿਵਾਰ ਦਾ ਮੁਖੀ ਆਪਣੇ ਖੇਤਾਂ ਵਿੱਚ ਹਲ ਵਾਹ ਰਿਹਾ ਸੀ। ਇੱਕ ਬਲਦ ਜੋ ਖੂਹ ਤੋਂ ਪਾਣੀ ਕੱਢਣ ਲਈ ਜੋਤਿਆ ਹੋਇਆ ਸੀ, ਬਿਲਕੁਲ ਵੀ ਹਿੱਲ ਨਹੀਂ ਰਿਹਾ ਸੀ। ਗੁਰਮੁਖ ਪਿਆਰਾ ਉਸ ਨੂੰ ਸੋਟੀ ਨਾਲ ਵਾਰ-ਵਾਰ ਮਾਰ ਰਿਹਾ ਸੀ ਤਾਂ ਜੋ ਉਹ ਚੱਲ ਪਵੇ। ਅਚਾਨਕ ਉੱਥੇ ਇੱਕ ਮਹਾਂਪੁਰਖ ਆ ਗਏ। ਉਹਨਾਂ ਨੇ ਗੁਰਮੁਖ ਪਿਆਰੇ ਉਸ ਪਰਿਵਾਰ ਦੇ ਮੁਖੀ ਨੂੰ ਕਿਹਾ, ਭਾਈ, ਇਸ ਬਲਦ ਨੂੰ ਕਿਉਂ ਮਾਰਦਾ ਹੈ? ਉਸ ਗੁਰਮੁਖ ਨੇ ਕਿਹਾ, ਮਹਾਂਪੁਰਖ ਜੀ, ਇਹ ਤਾਂ ਟਸ ਤੋਂ ਮਸ ਨਹੀਂ ਹੋ ਰਿਹਾ। ਮਹਾਂਪੁਰਖਾਂ ਨੇ ਮੁਸਕਰਾ ਕੇ ਕਿਹਾ, ਇਹ ਬਲਦ ਉਹੀ ਸਾਧੂ ਹੈ ਜੋ ਤੇਰੇ ਘਰ ਚੁਬਾਰੇ ਵਿੱਚ ਰਹਿੰਦਾ ਸੀ। ਇਹ ਸੁਣ ਕੇ ਗੁਰਮੁਖ ਹੈਰਾਨ ਰਹਿ ਗਿਆ। ਉਸਨੇ ਕਿਹਾ, ਇਹ ਕਿਵੇਂ ਹੋ ਸਕਦਾ ਹੈ? ਉਹ ਤਾਂ ਦਿਨ ਰਾਤ ਨਾਮ ਜਪਦਾ ਸੀ, ਉਹ ਤਾਂ ਇੱਕ ਮਹਾਂਪੁਰਖ ਸੀ, ਫਿਰ ਇਹ ਹਾਲ ਕਿਵੇਂ? ਮਹਾਂਪੁਰਖਾਂ ਨੇ ਸੱਚਾਈ ਦੱਸੀ। ਉਹ ਸਾਧੂ ਕੁੰਡੀ ਲਗਾ ਕੇ ਅੰਦਰ ਬੈਠ ਕੇ ਨਾਮ ਨਹੀਂ ਜਪਦਾ ਸੀ, ਸਗੋਂ ਪ੍ਰਸ਼ਾਦਾ ਪਾਣੀ ਛਕ ਕੇ ਸੁੱਤਾ ਰਹਿੰਦਾ ਸੀ। ਉਸਨੇ ਸੋਚਿਆ ਕਿ ਕਿਸੇ ਨੂੰ ਕੀ ਪਤਾ ਲੱਗਣਾ ਹੈ, ਪਰ ਉਸਨੂੰ ਇਹ ਨਹੀਂ ਪਤਾ ਸੀ ਕਿ ਜਿੰਨੇ ਪ੍ਰਸ਼ਾਦੇ ਉਸਨੇ ਮੁਫਤ ਦੇ ਖਾਧੇ ਹਨ, ਉਹਨਾਂ ਦਾ ਲੇਖਾ ਜੋਖਾ ਦੇਣਾ ਪਵੇਗਾ। ਉਹਨਾਂ ਦੱਸਿਆ ਕਿ ਜਿੰਨਾ ਅੰਨ ਉਸ ਸਾਧੂ ਨੇ ਖਾਧਾ ਸੀ, ਉਹ ਸਾਰਾ ਕਰਜ਼ਾ ਚੁਕਾਉਣ ਲਈ ਉਸ ਨੂੰ ਬਲਦ ਦੀ ਜੂਨ ਵਿੱਚ ਪੈ ਕੇ ਤੇਰੇ ਘਰ ਕੰਮ ਕਰਨਾ ਪੈ ਰਿਹਾ ਹੈ। ਜਦੋਂ ਤੱਕ ਉਹ ਕਰਜ਼ਾ ਪੂਰਾ ਨਹੀਂ ਹੋ ਜਾਂਦਾ, ਉਸ ਨੂੰ ਮੁਕਤੀ ਨਹੀਂ ਮਿਲੇਗੀ। ਜਿੰਨਾ ਪ੍ਰਸ਼ਾਦਾ ਬਿਨਾਂ ਸੇਵਾ ਤੋਂ ਖਾ ਗਿਆ ਸੀ, ਉਸ ਦਾ ਕਰਜ਼ਾ ਚੁਕਾਉਣ ਲਈ ਹੀ ਇਹ ਬਲਦ ਬਣ ਕੇ ਤੇਰੇ ਕੋਲ ਆਇਆ ਹੈ। ਜਦ ਤੱਕ ਤੇਰਾ ਕੰਮ ਨਹੀਂ ਕਰ ਲੈਂਦਾ, ਮੁਕਤੀ ਨਹੀਂ ਮਿਲਣੀ। ਸਾਧ ਸੰਗਤ ਜੀ, ਇਹ ਗੱਲ ਸੁਣ ਕੇ ਉਸ ਗੁਰਮੁਖ ਪਿਆਰੇ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਇਸ ਕਹਾਣੀ ਤੋਂ ਸਾਨੂੰ ਇਹ ਸਮਝ ਆਉਂਦਾ ਹੈ ਕਿ ਇਸ ਦੁਨੀਆ ਵਿੱਚ ਕੋਈ ਵੀ ਚੀਜ਼ ਮੁਫਤ ਨਹੀਂ ਹੈ। ਜੇ ਫ੍ਰੀ ਖਾਂਦੇ ਹੋ ਤਾਂ ਉਸ ਦਾ ਜਵਾਬ ਜ਼ਰੂਰ ਦੇਣਾ ਪੈਂਦਾ ਹੈ। ਅੱਜ ਸਾਡੇ ਗੁਰੂ ਘਰਾਂ ਵਿੱਚ ਲੰਗਰ ਚੱਲ ਰਹੇ ਹਨ, ਜੋ ਗੁਰੂ ਨਾਨਕ ਦੇਵ ਜੀ ਦੀ ਸ਼ੁਰੂ ਕੀਤੀ ਹੋਈ ਪ੍ਰਥਾ ਹੈ, ਪਰ ਅਸੀਂ ਉਸ ਦਾ ਮੁੱਲ ਭੁੱਲ ਗਏ ਹਾਂ। ਹੁਣ ਸੋਚੋ, ਸਾਡੇ ਦੇਸ਼ ਵਿੱਚ ਫ੍ਰੀ ਦਾ ਖਾਣਾ ਕਿੱਥੇ ਮਿਲਦਾ ਹੈ? ਸਿਰਫ ਲੰਗਰ ਵਿੱਚ। ਲੰਗਰ ਦਾ ਮਤਲਬ ਮੁਫਤ ਦਾ ਭੋਜਨ ਨਹੀਂ, ਸਗੋਂ ਉਸ ਨੂੰ ਪ੍ਰਸ਼ਾਦ ਵਾਂਗ ਛਕਣਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਲੰਗਰ ਉਹਨਾਂ ਭੁੱਖੇ ਗਰੀਬ ਅਤੇ ਨਾਮ ਜਪਣ ਵਾਲੇ ਰਿਸ਼ੀ ਮੁਨੀਆਂ ਲਈ ਸ਼ੁਰੂ ਕੀਤਾ ਸੀ। ਅੱਜ ਅਸੀਂ ਕੀ ਕਰਦੇ ਹਾਂ? ਲੰਗਰ ਵਿੱਚ ਅਸੀਂ ਪੇਟ ਭਰ ਕੇ ਖਾਂਦੇ ਹਾਂ ਅਤੇ ਗਰੀਬਾਂ ਨੂੰ ਬਾਹਰ ਖੜ੍ਹਾ ਛੱਡ ਦਿੰਦੇ ਹਾਂ। ਰਿਸ਼ਤੇਦਾਰਾਂ ਨੂੰ ਖੁਸ਼ ਕਰਨ ਲਈ ਕੁਰਸੀਆਂ ਲਾ ਕੇ ਬਿਠਾਉਂਦੇ ਹਾਂ, ਜਦੋਂ ਕਿ ਗਰੀਬ ਤਰਸਦੇ ਰਹਿ ਜਾਂਦੇ ਹਨ। ਇਹ ਸੱਚ ਕੌੜਾ ਹੈ, ਪਰ ਅੱਜ ਦੀ ਹਕੀਕਤ ਵੀ ਇਹੀ ਹੈ। ਗੁਰੂ ਘਰ ਜਾ ਕੇ ਲੰਗਰ ਛਕਣਾ ਚਾਹੀਦਾ ਹੈ, ਪਰ ਪ੍ਰਸ਼ਾਦ ਵਾਂਗ ਪੂਰੇ ਆਦਰ ਨਾਲ। ਦੋ ਰੋਟੀਆਂ ਕਾਫੀ ਹਨ। ਇਸ ਤੋਂ ਬਾਅਦ ਸੇਵਾ ਕਰੋ, ਬਰਤਨ ਮਾਂਜੋ, ਹਾਲ ਸਾਫ਼ ਕਰੋ, ਕੀਰਤਨ ਸੁਣੋ ਜਾਂ ਪਾਠ ਕਰੋ। ਜੇ ਕੋਈ ਗਰੀਬ ਹੈ ਤਾਂ ਚੰਗੀ ਤਰ੍ਹਾਂ ਛਕੇ, ਪਰ ਉਸ ਨੂੰ ਸੇਵਾ ਨਾਲ ਵੀ ਜੁੜਨਾ ਚਾਹੀਦਾ ਹੈ। ਯਾਦ ਰੱਖੋ, ਜੇ ਤੁਸੀਂ ਰੱਜੇ ਹੋਏ ਹੋ ਤਾਂ ਗੁਰੂ ਘਰ ਜਾ ਕੇ ਸਿਰਫ ਇੱਕ ਦੋ ਪ੍ਰਸ਼ਾਦੇ ਹੀ ਲਵੋ, ਉਸ ਨੂੰ ਪ੍ਰਸ਼ਾਦ ਵਾਂਗ ਛਕੋ। ਉਸ ਤੋਂ ਬਾਅਦ ਥੋੜ੍ਹਾ ਸਮਾਂ ਗੁਰੂ ਘਰ ਵਿੱਚ ਸੇਵਾ ਕਰੋ, ਭਾਵੇਂ ਉਹ ਬਰਤਨ ਸਾਫ਼ ਕਰਨ ਦੀ ਸੇਵਾ ਹੋਵੇ ਜਾਂ ਕਿਸੇ ਹੋਰ ਤਰੀਕੇ ਦੀ। ਸੇਵਾ ਤੋਂ ਬਾਅਦ ਸਤਿਗੁਰ ਦੇ ਚਰਨਾਂ ਵਿੱਚ ਬੈਠ ਕੇ ਸਿਮਰਨ ਕਰੋ ਜਾਂ ਗੁਰਬਾਣੀ ਦਾ ਪਾਠ ਸੁਣੋ। ਫਿਰ ਤੁਹਾਡੀ ਹਾਜ਼ਰੀ ਲੱਗਦੀ ਹੈ, ਤੁਹਾਡੇ ਤੇ ਮਿਹਰ ਹੁੰਦੀ ਹੈ। ਗੁਰੂ ਘਰ ਤਾਂ ਕੁਝ ਲੈਣ ਲਈ ਨਹੀਂ, ਸਗੋਂ ਕੁਝ ਦੇਣ ਲਈ ਜਾਣਾ ਚਾਹੀਦਾ ਹੈ। ਜੇਕਰ ਤੁਸੀਂ ਗਰੀਬ ਹੋ ਤਾਂ ਤੁਸੀਂ ਲੰਗਰ ਛਕ ਸਕਦੇ ਹੋ, ਪਰ ਉਸ ਤੋਂ ਬਾਅਦ ਵੀ ਸੇਵਾ ਅਤੇ ਸਿਮਰਨ ਜ਼ਰੂਰ ਕਰੋ। ਗੋਲਕ ਵਿੱਚ ਵੀ ਥੋੜ੍ਹਾ ਬਹੁਤ ਦਾਨ ਜਿੰਨਾ ਵੀ ਹੋ ਸਕੇ ਜ਼ਰੂਰ ਪਾਓ। ਗੁਰੂ ਘਰ ਜਾ ਕੇ ਕਿਸੇ ਨਾਲ, ਜਿਵੇਂ ਦੋਸਤਾਂ ਜਾਂ ਰਿਸ਼ਤੇਦਾਰਾਂ ਨਾਲ ਮੇਲ ਮਿਲਾਪ ਕਰਨ ਦੀ ਬਜਾਏ ਸਿਰਫ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦੀ ਭਾਵਨਾ ਰੱਖੋ। ਜੇ ਤੁਸੀਂ ਸਿਰਫ ਮੱਥਾ ਟੇਕ ਕੇ ਅਤੇ ਲੰਗਰ ਛਕ ਕੇ ਵਾਪਸ ਆ ਜਾਂਦੇ ਹੋ ਤਾਂ ਇਹ ਸਿਰਫ ਤੁਹਾਡਾ ਇੱਕ ਫੇਰਾ ਹੋਵੇਗਾ, ਹਾਜ਼ਰੀ ਨਹੀਂ। ਜਦ ਮਨ ਸੇਵਾ ਤੇ ਸਿਮਰਨ ਲਈ ਲੱਗਦਾ ਹੈ, ਗੁਰੂ ਸਾਹਿਬ ਜੀ ਵੀ ਖੁਸ਼ ਹੋ ਜਾਂਦੇ ਹਨ। ਘਰ ਵਿੱਚ ਵਧੀਆ ਲਹਿਰਾਂ ਆਉਂਦੀਆਂ ਹਨ, ਸੁੱਖ ਸ਼ਾਂਤੀ ਦਾ ਵਾਸ ਬਣ ਜਾਂਦਾ ਹੈ। ਅਖੀਰ ਵਿੱਚ, ਜੇ ਤੁਸੀਂ ਸੱਚਮੁੱਚ ਗੁਰੂ ਸਾਹਿਬ ਜੀ ਦੀ ਮਿਹਰ ਦੇ ਹੱਕਦਾਰ ਬਣਨਾ ਚਾਹੁੰਦੇ ਹੋ ਤਾਂ ਗੁਰੂ ਘਰ ਵੱਧ ਤੋਂ ਵੱਧ ਦਾਨ ਕਰੋ, ਸੇਵਾ ਕਰੋ ਅਤੇ ਸਿਮਰਨ ਕਰੋ। ਜੇ ਤੁਹਾਡੇ ਘਰ ਕੋਈ ਕਮੀ ਨਹੀਂ ਹੈ ਤਾਂ ਲੰਗਰ ਨੂੰ ਪ੍ਰਸ਼ਾਦ ਸਮਝ ਕੇ ਛਕੋ। ਜੇ ਤੁਹਾਡੇ ਘਰ ਦਾਣੇ ਨਹੀਂ ਹਨ ਤਾਂ ਗੁਰੂ ਘਰ ਦੇ ਲੰਗਰ ਤੋਂ ਪੇਟ ਭਰ ਕੇ ਛਕੋ, ਪਰ ਨਾਲ ਹੀ ਸੇਵਾ ਅਤੇ ਸਿਮਰਨ ਦਾ ਪੱਲਾ ਨਾ ਛੱਡੋ। ਤਦ ਹੀ ਅਸਲ ਪੁੰਨ ਮਿਲੇਗਾ ਅਤੇ ਘਰ ਵਿੱਚ ਖੁਸ਼ਹਾਲੀ ਆਵੇਗੀ। ਸਤਿ ਸ਼੍ਰੀ ਅਕਾਲ।